ਤਾਂ ਵੱਡੀ ਅਪਡੇਟ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ। ਤਾਂ ਕਿਸਾਨਾਂ ਦਾ ਅੱਜ ਛੇ ਦਸੰਬਰ ਨੂੰ ਜੋ ਕਿ ਦਿੱਲੀ ਕੂਚ ਵੱਲ ਮਾਰਚ ਕਰਨਾ ਸੀ, ਤਾਂ ਦਿੱਲੀ ਕੂਚ ਜਾਣਾ ਸੀ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਸਭ ਤੋਂ ਪਹਿਲਾਂ ਜੋ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਗੁਰਪੁਰਬ ਦੇ ਪਾਠ ਦੇ ਭੋਗ ਪਾਏ ਸਨ, ਤਾਂ ਫਿਰ ਜੋ ਮਰਜੀਵੜਿਆਂ ਦਾ ਜੱਥਾ ਗਲਾਂ ਦੇ ਵਿੱਚ ਹਾਰ ਪਾ ਕੇ, ਕਿਸਾਨੀ ਝੰਡੇ ਲੈ ਕੇ ਜੋ shambhu border ਤੋਂ ਦਿੱਲੀ ਵੱਲ ਰਵਾਨਾ ਹੋਇਆ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ ਕਿ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਜੋ ਕਿਸਾਨ ਜੋ ਦਾ ਜੱਥਾ ਜੋ ਲਗਾਤਾਰ ਦਿੱਲੀ ਵੱਲ ਨੂੰ ਰਵਾਨਾ ਹੋ ਰਿਹਾ, ਤਾਂ ਉਹ ਘੱਗਰ ਦਰਿਆ ਦੇ ਉੱਤੇ ਬਣੇ ਪੁਲ ਦੇ ਉੱਤੇ ਪਹੁੰਚ ਗਿਆ। ਤਾਂ ਦੂਜੇ ਪਾਸੇ ਜੋ ਤਸਵੀਰਾਂ ਦੇ ਵਿੱਚ ਪੁਲਿਸ ਜਿਹੜੀ ਆ ਲਗਾਤਾਰ ਇਹ ਗੱਲ ਕਹਿੰਦੀ ਨਜ਼ਰ ਆ ਰਹੀ ਹੈ ਕਿ ਇਸ ਨੂੰ ਪਾਰ ਨਾ ਕਰੋ, ਵਾਰ-ਵਾਰ ਚੇਤਾਵਨੀ ਜਿਹੜੀ ਆ ਦਿੱਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਲੰਬੇ ਸਮੇਂ ਤੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਜੋ ਕਿ ਸ਼ੰਭੂ ਬਾਰਡਰ ਤੇ ਬੈਠੇ ਸਨ। ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਧਰਨੇ ਮੁਜ਼ਾਹਰੇ ਜਿਹੜੇ ਪਿਛਲੇ ਸਮੇਂ ਤੋਂ ਕਰਦੇ ਆ ਸਨ, ਉਹੀ ਗਰੰਟੀਆਂ ਨੇ, ਉਹੀ ਜੋ ਉਹਨਾਂ ਦੀਆਂ ਹੱਕੀ ਮੰਗਾਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਬਾਰਾਂ ਕੁਝ ਉਹਨਾਂ ਦੀਆਂ ਹੱਕੀ ਮੰਗਾਂ ਨੇ ਜਿਸ ਨੂੰ ਲੈ ਕੇ ਕਿਸਾਨ ਜਿਹੜੇ ਨੇ ਉਹ ਜਿਹੜੇ ਪ੍ਰੋਟੈਸਟ ਤੇ ਚੱਲੇ ਸਨ। ਤਾਂ ਖਨੌਰੀ ਬਾਰਡਰ ਦੀ ਗੱਲ ਕਰੀਏ ਤਾਂ ਉੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਵੀ ਜਿਹੜੀ ਸਰਕਾਰ ਦੇ ਨਾਲ ਜੰਗ ਛੇੜੀ ਹੋਈ ਆ, ਤਾਂ ਉੱਥੇ ਵੀ ਡੈਥ ਟਿਲ ਜਿਹੜਾ ਆ ਉਹ ਰੱਖਿਆ ਗਿਆ। ਤਾਂ ਜਿੰਨਾ ਚਿਕਰ ਕਿਸਾਨ ਆਗੂ ਦੀ ਭੁੱਖ ਹੜਤਾਲ ਦੇ ਨਾਲ ਮੌਤ ਨਹੀਂ ਹੁੰਦੀ, ਉਹਨਾਂ ਚਿਕਰ ਉਹ ਉੱਥੇ ਭੁੱਖ ਹੜਤਾਲ ਤੇ ਬੈਠਣਗੇ, ਤਾਂ ਉਹਨਾਂ ਦਾ ਸੰਸਕਾਰ ਨਹੀਂ ਕੀਤਾ ਜਾਏਗਾ, ਤਾਂ ਅਗਲਾ ਆਗੂ ਜਿਹੜਾ ਆ ਬੈਠਣ ਲਈ ਤਿਆਰ ਹੋ ਜਾਏਗਾ। ਤਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ ਹੁਣ ਸਰਕਾਰਾਂ ਨੂੰ ਆਪਣੇ ਗੋਡਿਆਂ ਥੱਲੇ ਲੈਂਦੇ ਨਜ਼ਰ ਆ ਰਹੇ ਨੇ, ਤਾਂ ਆਪਣੀਆਂ ਜਿਹੜੀਆਂ ਮੰਗਾਂ ਜਿਹੜੀਆਂ ਨੇ ਉਹ ਮਨਵਾਉਣ ਦੇ ਜਿਹੜੇ ਨੇ ਉਹ ਲੱਗਦੇ ਆ ਰਹੇ ਨੇ। ਤਾਂ ਅੱਜ ਜੋ ਵੱਡਾ ਜੋ ਅਪਡੇਟ ਹੈ, ਵੱਡੀ ਅਪਡੇਟ ਹੈ, ਉਹ ਹੈ ਕਿ ਦਿੱਲੀ ਦੇ ਵਿੱਚ ਜਾਣ ਦੇ ਲਈ ਜੋ ਕਿਸਾਨ ਆਪਣੇ ਗਲਾਂ ਦੇ ਵਿੱਚ ਹਾਰ ਪਾ ਕੇ ਇੱਕ ਜੱਥਾ ਜਿਹੜਾ ਆ ਉਹ ਜਾਣ ਲਈ ਜਿਹੜਾ ਆ ਉਹ ਤਿਆਰ ਹੋ ਗਿਆ ਤੇ ਜੋ shambhu border ਦੇ ਉੱਤੋਂ ਰਵਾਨਾ ਹੋ ਚੁੱਕਿਆ। ਤਾਂ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹਾਂ। ਤਾਂ ਪੁਲ ਦੇ ਉੱਤੇ ਜਿਹੜਾ ਪਹੁੰਚ ਗਏ ਨੇ, ਕੰਡਿਆਲੀ ਤਾਰ ਲੱਗੀ ਹੋਈ ਹੈ, ਸਲੈਬਾਂ ਲੱਗੀਆਂ ਹੋਈਆਂ ਨੇ ਤੇ ਸਾਹਮਣੇ ਜੋ ਹਰਿਆਣਾ ਵਾਲੀ ਸਾਈਡ ਹੈ ਤਾਂ ਉਸ ਉੱਤੇ ਪੁਲਿਸ ਲਗਾਤਾਰ ਚੇਤਾਵਨੀ ਜਿਹੜੀ ਹੈ ਦਿੰਦੀ ਉਹ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਹਰਿਆਣਾ ਪੁਲਿਸ ਵੱਲੋਂ ਜੋ ਅੰਬਾਲਾ ਦੇ ਡੀਸੀ ਦਫ਼ਤਰ ਵੱਲੋਂ ਇੱਕ ਨੋਟਿਸ ਜਾਰੀ ਹੁੰਦਾ ਹੈ, ਇੱਕ ਸੌ ਚੁਤਾਲੀ ਧਾਰਾ ਜਿਹੜੀ ਲਗਾਈ ਜਾਂਦੀ ਹੈ, ਤਾਂ ਜਿਸ ਦੇ ਵਿੱਚ ਪੰਜ ਤੋਂ ਵੱਧ ਬੰਦਿਆਂ ਨੂੰ ਇਕੱਠੇ ਹੋਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ। ਜੋ ਵੀ ਕਿਸਾਨ ਆਗੂ ਇਸ ਜੋ ਰੋਸ ਮਾਰਚ ਦੇ ਵਿੱਚ ਇਸ ਜੋ ਮਾਰਚ ਵੱਲ ਜਾ ਰਿਹਾ ਤਾਂ ਉਸ ਨੂੰ ਜਿਹੜਾ ਆ ਰਾਹ ਵਿੱਚ ਰੋਕਿਆ ਜਾਂਦਾ, ਉਸ ਨੂੰ ਜਿਹੜਾ ਅਰੈਸਟ ਕਰ ਲਿਆ ਜਾਂਦਾ। ਤਾਂ ਤੁਹਾਨੂੰ ਦੱਸ ਦਈਏ ਕਿ ਪੂਨਮ ਪਾਂਡੇ ਜੋ ਕਿ ਉਹਨਾਂ ਨੂੰ ਵੀ ਰਾਹ ਦੇ ਵਿੱਚ ਰੋਕ ਲਿਆ ਗਿਆ। ਤਾਂ ਹੋਰ ਵੀ ਕਈ ਕਿਸਾਨ ਆਗੂ ਹਨ ਜਿਨ੍ਹਾਂ ਨੂੰ ਪੁਲਿਸ ਵੱਲੋਂ ਜਿਹੜਾ ਰੋਕਿਆ ਗਿਆ। ਤਾਂ ਡੀਸੀ ਦਫ਼ਤਰ ਅੰਬਾਲਾ ਵੱਲੋਂ ਇੱਕ ਨੋਟਿਸ ਜਾਰੀ ਹੁੰਦਾ, ਜਿਸ ਦੇ ਵਿੱਚ ਨੋਟਿਸ ਦੇ ਵਿੱਚ ਇਹ ਕਿਹਾ ਗਿਆ ਕਿ ਜੋ ਪੰਜ ਬੰਦੇ ਨੇ ਉਹ ਇਸ ਉੱਤੇ ਇਕੱਠੇ ਨਹੀਂ ਹੋ ਸਕਦੇ। ਤਾਂ ਜੇਕਰ ਉਹਨਾਂ ਨੇ ਦਿੱਲੀ ਮਾਰਚ ਨੂੰ ਜਾਣਾ ਹੈ ਜਾਂ ਦਿੱਲੀ ਕੂਚ ਕਰਨਾ ਹੈ ਤਾਂ ਉਹਨਾਂ ਨੂੰ ਜੋ ਸੰਬੰਧਿਤ ਥਾਣੇ ਨੇ ਉਹਨਾਂ ਤੋਂ ਪਰਮਿਸ਼ਨ ਲੈਣੀ ਪਏਗੀ। ਤਾਂ ਹੁਣ ਇਹ ਦੇਖਣਾ ਹੋਏਗਾ ਕਿ ਆਖਿਰਕਾਰ ਜੋ ਕਿਸਾਨਾਂ ਦਾ ਦਿੱਲੀ ਵੱਲ ਨੂੰ ਮਾਰਚ ਹੈ ਜਾਂ ਦਿੱਲੀ ਵੱਲ ਨੂੰ ਉਹ ਜਾਣਗੇ, ਕੂਚ ਕਰਨਗੇ, ਤਾਂ ਇਸ ਦੇ ਵਿੱਚ ਕੀ ਜਿਹੜੀ ਹੈ ਵਿਘਨ ਪੈਂਦੀ ਨਜ਼ਰ ਆ ਰਹੀ ਹੈ ਜਾਂ ਕੂਚ ਕਰ ਸਕਣਗੇ। ਤਾਂ ਸ਼ਰਤਾਂ ਇਹ ਰੱਖੀਆਂ ਗਈਆਂ ਸਨ ਕਿ ਉਹ ਬਿਨਾਂ ਟਰੈਕਟਰ ਤੋਂ ਜਿਹੜਾ ਆ ਉਹ ਜਾ ਸਕਦੇ ਨੇ, ਸ਼ਾਂਤਮਈ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਕਰਦੇ ਜਿਹੜੇ ਨੇ ਉਹ ਜਾ ਸਕਦੇ ਨੇ। ਤਾਂ ਹੁਣ ਜੋ ਕਿਸਾਨਾਂ ਦਾ ਨੂੰ ਇਹ ਦੇਖਿਆ ਜਾ ਸਕਦਾ ਹੈ ਕਿ ਕਿਸਾਨ ਜਿਹੜੇ ਨੇ ਹੁਣ ਕਿਹੜਾ ਰਾਹ ਜਿਹੜਾ ਆ ਅਪਣਾਉਂਦੇ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹਾਂ ਕਿ ਤਸਵੀਰਾਂ ਦੇ ਵਿੱਚ ਜੋ ਕਿਸਾਨ ਨੇ ਆਪਣੇ ਜਿਹੜੇ ਨੇ ਮਨਸੂਬਿਆਂ ਦੇ ਉੱਤੇ ਨੂੰ ਪੂਰਾ ਕਰਦੇ ਹੋਏ ਕਿਸਾਨ ਝੰਡੇ ਫੜ ਕੇ ਹੱਥਾਂ ਦੇ ਵਿੱਚ, ਗਲਾਂ ਦੇ ਵਿੱਚ ਹਾਰ ਪਾ ਕੇ ਇਹ ਮਰਜੀਵੜੇ ਜੱਥਿਆਂ ਜੱਥੇ ਜਿਹੜੇ ਨੇ ਦਾ ਇੱਕ ਜੱਥਾ ਜਿਹੜਾ ਆ ਉਹ ਚੱਲਦਾ ਨਜ਼ਰ ਆ ਰਿਹਾ ਹੈ। ਤਾਂ ਇਸ ਦੇ ਵਿੱਚ ਜੋ ਪਰਮਾਤਮਾ ਤੋਂ ਆਗਿਆ ਲੈ ਕੇ ਇਹ ਜੱਥਾ ਜਿਹੜਾ ਆ ਉਹ ਕੂਚ ਕੀਤਾ ਹੈ। ਤਾਂ ਹੱਥਾਂ ਦੇ ਵਿੱਚ ਜੋ ਕਿਸਾਨੀ ਝੰਡੇ ਫੜੇ ਹੋਏ ਨੇ, ਗਲਾਂ ਦੇ ਵਿੱਚ ਹਾਰ ਪਾਏ ਹੋਏ ਨੇ। ਤਾਂ ਸਿਰਫ ਇੱਕੋ ਇੱਕ ਮਨਸੂਬਾ ਹੈ ਕਿ ਜਿਹੜਾ ਉਹਨਾਂ ਨੂੰ ਦਿੱਲੀ ਹੀ ਜਿਹੜਾ ਆ ਉਹਨਾਂ ਨੇ ਪਹੁੰਚਣਾ। ਤਾਂ ਹੁਣ ਇਹ ਵੇਖਣਾ ਹੋਏਗਾ ਕਿ ਦਿੱਲੀ ਕਿਸ ਤਰ੍ਹਾਂ ਉਹ ਪਹੁੰਚਦੇ ਨੇ, ਕਿਸ ਤਰ੍ਹਾਂ ਜਿਹੜੀ ਉਹਨਾਂ ਦੀ ਜਿਹੜੀ ਹੈ ਤਿਆਰੀ ਜਿਹੜੀ ਆ ਉਹ ਕੀਤੀ ਗਈ ਹੈ। ਤਾਂ ਦੂਸਰੇ ਪਾਸਿਓਂ ਪ੍ਰਸ਼ਾਸਨ ਵੀ ਅਲਰਟ ਹੈ, ਥਾਂ ਥਾਂ ਤੇ ਬੈਰੀਗੇਟਿੰਗ ਕੀਤੀ ਗਈ ਹੈ। ਤਾਂ ਸ਼ਰਤ ਇਹ ਰੱਖੀ ਗਈ ਹੈ ਕਿ ਬਿਨਾਂ ਟਰੈਕਟਰ ਟਰਾਲੀ ਤੋਂ ਜਾਣਾ ਪਏਗਾ। ਤਾਂ ਕਿਸਾਨਾਂ ਨੇ ਵੀ ਹੁਣ ਜਿਹੜਾ ਆ ਇਹ ਕਹਿ ਦਿੱਤਾ ਹੈ ਕਿ ਉਹ ਪੈਦਲ ਯਾਤਰਾ ਕਰਕੇ ਉਹ ਦਿੱਲੀ ਵਾਲੀ ਰਸਤੇ ਤੇ ਜਾਣਗੇ, ਉੱਥੇ ਜਾ ਕੇ ਜਿਹੜਾ ਆ ਆਪਣਾ ਤੈਅ ਕਰਨਗੇ। ਤਾਂ ਕਿਸਾਨ ਤੋਂ ਸਰਕਾਰ ਜਿਹੜੀ ਆ ਲਗਾਤਾਰ ਡਰੀ ਹੋਈ ਹੈ ਕਿ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਜਦੋਂ ਕਿਸਾਨੀ ਅੰਦੋਲਨ ਇੱਕ ਚੱਲਦਾ ਸੀ ਤਾਂ ਹੁਣ ਦੂਜਾ ਚੱਲਦਾ ਹੈ। ਜਦੋਂ ਕਿਸਾਨੀ ਅੰਦੋਲਨ ਇੱਕ ਚੱਲਦਾ ਸੀ ਤਾਂ ਉਦੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਜਿਹੜਾ ਟਿੱਕਰੀ ਬਾਰਡਰ, ਕੁੰਡਲੀ ਬਾਰਡਰ ਤੇ ਜਾ ਕੇ ਜਿਹੜੇ ਨੇ ਉਹ ਬੈਠ ਗਏ ਸਨ। ਤਾਂ ਜਿਸ ਕਰਕੇ ਸਾਲ ਭਰ ਜਿਹੜਾ ਉੱਥੇ ਦਾ ਰਸਤਾ ਬੰਦ ਸੀ, ਤਾਂ ਕਈ ਲੋਕਾਂ ਨੂੰ ਵੀ ਉਸ ਦੇ ਵਿੱਚ ਜਿਹੜੀ ਆ ਦਿੱਕਤ ਆਈ ਸੀ। ਤਾਂ ਇਸ ਹੀ ਦਿੱਕਤ ਜਿਹੜੀ ਹੈ ਉਹ ਲੋਕਾਂ ਨੂੰ ਪਰੇਸ਼ਾਨੀ ਨਾ ਦਾ ਸਾਹਮਣਾ ਕਰਨਾ ਪਵੇ ਜਾਂ ਟ੍ਰੈਫਿਕ ਦੇ ਵਿੱਚ ਜੋ ਟ੍ਰੈਫਿਕ ਰੂਲਸ ਨੇ ਜਾਂ ਟ੍ਰੈਫਿਕ ਕਰਕੇ ਆਮ ਲੋਕਾਂ ਦਾ ਜਨਜੀਵਨ ਪ੍ਰਭਾਵਿਤ ਨਾ ਹੋਵੇ, ਇਸ ਦੇ ਮੱਦੇਨਜ਼ਰ ਜਿਹੜੀ ਹੈ ਉਹ ਨੋਇਡਾ ਪੁਲਿਸ, ਦਿੱਲੀ ਪੁਲਿਸ ਤੇ ਹਰਿਆਣਾ ਪੁਲਿਸ ਜਿਹੜੀ ਆ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਰੂਟ ਡਾਇਵਰਟ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਤਾਂ ਕਿਤੇ ਨਾ ਕਿਤੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਲਗਾਤਾਰ ਚੱਲਦੇ ਨਜ਼ਰ ਆ ਰਹੇ ਨੇ। ਜਿਹੜੇ ਨੇ ਉਹਨਾਂ ਦਾ ਇੱਕੋ ਇੱਕ ਲਕਸ਼ ਹੈ ਹੁਣ ਕਿ ਉਹ ਦਿੱਲੀ ਕੂਚ ਕਰਨਗੇ, ਚਾਹੇ ਕਿਸੇ ਵੀ ਹਾਲਤ ਦੇ ਵਿੱਚ। ਤਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਕਿ ਕਿਸਾਨ ਆਪਣੇ ਰਸਤੇ ਨੂੰ ਨਹੀਂ ਛੱਡਣਾ ਚਾਹੁੰਦੇ, ਤਾਂ ਉਹ ਉਸੇ ਰਸਤੇ ਤੇ ਜਿਹੜਾ ਨੇ ਉਹ ਜਾਣਾ ਚਾਹੁੰਦੇ ਨੇ। ਤਾਂ ਹੁਣ ਕਿਸਾਨ ਲਗਾਤਾਰ ਜਿਹੜੇ ਨੇ ਦਿੱਲੀ ਵਾਲੀ ਸਾਈਡ ਨੂੰ ਜਿਹੜੇ ਨੇ ਰਵਾਨਾ ਹੋ ਗਏ ਨੇ। ਤਾਂ ਹੁਣ ਇਹ ਤਸਵੀਰਾਂ ਜਿਹੜੀਆਂ ਨੇ ਘੱਗਰ ਪੁਲ ਦੀਆਂ ਨੇ। ਤਾਂ ਥੱਲੇ ਦਰਿਆ ਵਗਦਾ, ਤਾਂ ਉੱਪਰ ਇੱਕ ਜੋ ਪੁਲ ਹੈ, ਤਾਂ ਪੁਲ ਦੇ ਉੱਤੇ ਦੂਸਰੀ ਸਾਈਡ ਜਿਹੜੀ ਹੈ ਹਰਿਆਣਾ ਪੁਲਿਸ ਲਗਾਤਾਰ ਡਟ ਕੇ ਕਿਸਾਨਾਂ ਦਾ ਜੋ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ। ਜਿਸ ਤਰ੍ਹਾਂ ਪਿਛਲੇ ਸਮੇਂ ਨਵੰਬਰ ਤੇ ਦਸੰਬਰ ਦੇ ਵਿੱਚ ਜਦੋਂ ਉਹਨਾਂ ਨੇ ਉੱਥੇ ਜਾਣ ਦੀ ਕੋਸ਼ਿਸ਼ ਕੀਤੀ ਸੀ, ਤਾਂ ਫਰਵਰੀ ਦੇ ਵਿੱਚ ਅੱਥਰੂ ਗੈਸ ਵੀ ਛੱਡੇ ਗਏ ਸਨ, ਤਾਂ ਕਿਸਾਨ ਜ਼ਖਮੀ ਹੋਏ ਸਨ, ਉਹਨਾਂ ਦੇ ਉੱਤੇ ਰਬੜ ਦੀਆਂ ਗੋਲੀਆਂ ਜਿਹੜੀਆਂ ਚਲਾਈਆਂ ਗਈਆਂ ਸਨ। ਤਾਂ ਇੱਕ ਜੋ ਕਿਸਾਨ ਸ਼ੁਭਕਰਨ ਜੋ ਉਸਦੇ ਉਸਦੀ ਮੌਤ ਵੀ ਹੋਈ ਸੀ। ਤਾਂ ਇਸ ਤਰ੍ਹਾਂ ਦਾ ਕੋਈ ਮਾਹੌਲ ਨਾ ਬਣੇ, ਤਾਂ ਦੋਨੇ ਪਾਸਿਓਂ ਜਿਹੜੀ ਇਹ ਆਸ ਕੀਤੀ ਜਾ ਰਹੀ ਹੈ। ਤਾਂ ਜੇਕਰ ਹਰਿਆਣਾ ਸਰਕਾਰ ਵੱਲੋਂ ਇਹ ਕਿਹਾ ਗਿਆ ਕਿ ਜੋ ਕਿਸਾਨ ਬਿਨਾਂ ਟਰੈਕਟਰ ਟਰਾਲੀਆਂ ਤੋਂ ਜਾ ਸਕਦੇ ਨੇ, ਪਰਮਿਸ਼ਨ ਲੈ ਸਕਦੇ ਨੇ, ਤਾਂ ਇਸ ਤਰ੍ਹਾਂ ਉਹ ਦਿੱਲੀ ਕੂਚ ਕਰ ਸਕਦੇ ਨੇ। ਪਰ ਫਿਰ ਵੀ ਕਿਤੇ ਨਾ ਕਿਤੇ ਕਿਸਾਨਾਂ ਵੱਲੋਂ ਜਿਹੜਾ ਆ ਇਹ ਨਿਰਣਾ ਲਿਆ ਗਿਆ ਕਿ ਉਹ ਪੈਦਲ ਜਾਣਗੇ, ਤਾਂ ਆਪਣੇ ਜੋ ਉਹਨਾਂ ਨੇ ਮੰਗਾਂ ਰੱਖੀਆਂ ਹੋਈਆਂ ਨੇ ਜਾਂ ਮੰਗਾਂ ਉਹਨਾਂ ਦੇ ਮਨਾਂ ਦੇ ਵਿੱਚ ਨੇ, ਜਾਂ ਉਹਨਾਂ ਮੰਗਾਂ ਨੂੰ ਮਨਵਾਉਣ ਦੇ ਲਈ ਕਿਸਾਨ ਜਿਹੜੇ ਨੇ ਉਹ ਡਟੇ ਹੋਏ ਨੇ, ਚਾਹੇ ਉਹਨਾਂ ਨੂੰ ਭੁੱਖ ਹੜਤਾਲ ਕਰਨੀ ਪਵੇ, ਚਾਹੇ ਉਹਨਾਂ ਨੂੰ ਕਿਸੇ ਵੀ ਰਾਹ ਪੈਣਾ ਪਵੇ, ਤਾਂ ਉਹ ਦਿੱਲੀ ਕੂਚ ਦਾ ਐਲਾਨ ਜੋ ਉਹਨਾਂ ਨੇ ਕੀਤਾ ਤਾਂ ਉਹ ਅੱਜ ਕਿਸੇ ਵੀ ਹਾਲਤ ਦੇ ਵਿੱਚ ਜਾਣਗੇ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਨੇ ਇਹ ਰਣਨੀਤੀ ਬਣਾਈ ਹੈ ਕਿ ਜੋ ਜਥੇ ਨੇ ਉਹ ਲਗਾਤਾਰ ਜਿਹੜੇ ਨੇ ਉਹ ਸੌ ਸੌ ਦੇ, ਦੋ ਦੋ ਸੌ ਦੇ, ਢਾਈ ਢਾਈ ਸੌ ਦੇ ਜਥੇ ਜਿਹੜੇ ਨੇ ਉਹ ਜਾਣਗੇ। ਤਾਂ ਇਸ ਦੇ ਵਿੱਚ ਜਿਹੜੇ ਨੇ ਇੱਕ ਵੱਡੀ ਖਾਸ ਗੱਲ ਰਹੇਗੀ, ਤਾਂ ਇਸ ਦੇ ਵਿੱਚ ਜੋ ਕਿਸਾਨੀ ਆਗੂ ਨੇ ਕਿਸਾਨੀ ਆਗੂ ਨੇ ਉਹ ਇਸ ਦੇ ਵਿੱਚ ਨਹੀਂ ਸ਼ਾਮਲ ਹੋਣਗੇ, ਜਾਂ ਜੋ ਜਥੇ ਸਿਰਫ ਜਿਹੜੇ ਨੇ ਉਹ ਪੈਦਲ ਹੀ ਜਾਣਗੇ। ਤਾਂ ਹੁਣ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਮਾਹੌਲ ਤਣਾਅਪੂਰਵਕ ਹੋ ਸਕਦਾ। ਤਾਂ ਦੂਸਰੇ ਪਾਸਿਓਂ ਹਰਿਆਣੇ ਵਾਲੀ ਸਾਈਡ ਤੋਂ ਕਿਸ ਤਰ੍ਹਾਂ ਦਾ ਰਿਸਪਾਂਸ ਆਉਂਦਾ, ਤਾਂ ਇਹ ਚੇਤਾਵਨੀ ਦਿੱਤੀ ਜਾ ਰਹੀ ਹੈ ਜੋ ਕੰਡਿਆਲੀ ਤਾਰ ਹੈ ਜਾਂ ਉੱਥੇ ਬੈਰੀਕੇਡਿੰਗ ਕੀਤੀ ਹੋਈ ਹੈ, ਇਸ ਨੂੰ ਜਿਹੜਾ ਆ ਨਾ ਲੰਘਿਆ ਜਾਵੇ। ਤਾਂ ਇਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਪਰ ਕਿਸਾਨਾਂ ਦੇ ਹੌਸਲੇ ਬੁਲੰਦ ਨੇ, ਕਿਸਾਨ ਆਪਣੇ ਇਸ ਜੋ ਮਿੱਥੇ ਹੋਏ ਕਦਮ ਨੂੰ ਪਿੱਛੇ ਨਹੀਂ ਰੱਖਣਾ ਚਾਹੁੰਦੇ, ਸੋ ਅੱਗੇ ਹੀ ਪੁੱਟਦੇ ਜਾਂਦੇ ਨੇ। ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਇਹ shambhu border ਦੀਆਂ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੇ ਅੱਜ ਛੇ ਦਸੰਬਰ ਤਾਂ ਕਿਸਾਨਾਂ ਵੱਲੋਂ ਵੱਡਾ ਐਲਾਨ ਕੀਤਾ ਗਿਆ ਸੀ ਕਿ ਦਿੱਲੀ ਜਾ ਕੇ ਉਹ ਜਿਹੜਾ ਪ੍ਰਦਰਸ਼ਨ ਕਰਨਗੇ, ਤਾਂ ਆਪਣੀਆਂ ਜੋ ਮੰਗਾਂ ਨੇ ਉਸ ਨੂੰ ਜਿਹੜਾ ਉਸ ਨੂੰ ਮਨਵਾਉਣਗੇ। ਤਾਂ ਕਿਤੇ ਨਾ ਕਿਤੇ ਜੋ ਐਮਐਸਪੀ ਦੀ ਗਰੰਟੀ ਹੈ ਕਿਸਾਨਾਂ ਦੇ ਜੋ ਮੌਤ ਹੋਈ ਹੈ ਉਹਨਾਂ ਦਾ ਇਨਸਾਫ ਲੈਣ ਲਈ ਜਾਂ ਹੋਰ ਉਹਨਾਂ ਦੀਆਂ ਕਈ ਹੱਕੀ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਜਿਹੜਾ ਆ ਇਹ ਕਿਸਾਨ ਲਗਾਤਾਰ ਵਿਰੋਧ ਕਰਦੇ ਨੇ, ਚਾਹੇ ਉਹ ਪੰਜਾਬ ਦੇ ਵਿੱਚ ਫਸਲਾਂ ਦੀ ਲਿਫਟਿੰਗ ਨੂੰ ਲੈ ਕੇ, ਝੋਨੇ ਦੀ ਲਿਫਟਿੰਗ ਨੂੰ ਲੈ ਕੇ ਜਾਂ ਡੀਏਪੀ ਦੀ ਖਾਦ ਨੂੰ ਲੈ ਕੇ। ਤਾਂ ਇਸ ਤੋਂ ਉੱਪਰ ਦੀ ਜੇਕਰ ਗੱਲ ਕਰੀਏ ਤਾਂ ਲਖੀਮਪੁਰ ਖੀਰੀ ਦੇ ਸ਼ਹੀਦ ਹੋਏ ਕਿਸਾਨ, ਜੋ ਸੱਤ ਸੌ ਤੋਂ ਵੱਧ ਕਿਸਾਨ ਹੋਏ ਹਨ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਹੋਵੇ ਤਾਂ ਹੋਰ ਵੀ ਕਈ ਮੰਗਾਂ ਇਸ ਦੇ ਵਿੱਚ ਇਨਕਲੂਡਡ ਨੇ। ਤਾਂ ਮੀਟਿੰਗਾਂ ਕਈ ਕੀਤੀਆਂ ਗਈਆਂ ਪਰ ਉਹ ਕਿਸਾਨਾਂ ਦੇ ਮੁਤਾਬਿਕ ਬੇਸਿੱਟਾ ਰਹੀਆਂ ਨੇ। ਤਾਂ ਕਿਤੇ ਨਾ ਕਿਤੇ ਸਰਕਾਰਾਂ ਵੀ ਉਹਨਾਂ ਨੂੰ ਕੰਟਰੈਕਟ ਜਾਂ ਫਸਲੀ ਚੱਕਰ ਦੇ ਵਿੱਚ ਪਾ ਕੇ ਜਿਹੜਾ ਆ ਉਹ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਆਪਣੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਤੋਂ ਭੁਲਾਉਣਾ ਚਾਹੁੰਦੀ ਆ। ਪਰ ਕਿਸਾਨਾਂ ਦਾ ਲਗਾਤਾਰ ਇਹ ਕਹਿਣਾ ਹੈ, ਸਭ ਤੋਂ ਪਹਿਲ ਨੰਬਰ ਤੇ ਜੋ ਹੈ ਉਹ ਐਮਐਸਪੀ ਦੀ ਗਰੰਟੀ ਹੈ, ਇਸ ਦੇ ਉੱਤੇ ਕਾਨੂੰਨੀ ਜੋ ਲਿਖਤੀ ਜਿਹੜਾ ਆ ਉਹ ਹੋਣਾ ਚਾਹੀਦਾ। ਤਾਂ ਤੁਹਾਨੂੰ ਯਾਦ ਹੋਣਾ ਹੈ ਕਿ ਗੁਰੂ ਨਾਨਕ ਦੇਵ ਜੀ ਦੇ ਜਨਮ ਤੇ ਦੇਸ਼ ਦੇ ਪ੍ਰਧਾਨ ਮੰਤਰੀ ਹੋਰਾਂ ਨੇ ਇਹ ਕਿਸਾਨਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਉਹਨਾਂ ਨੂੰ ਜੋ ਐਮਐਸਪੀ ਤੇ ਕਾਨੂੰਨੀ ਜਿਹੜੀ ਹੈ ਉਹ ਗਰੰਟੀ ਦਿੱਤੀ ਜਾਏਗੀ, ਤਾਂ ਐਮਐਸਪੀ ਤੇ ਕਾਨੂੰਨ ਜਿਹੜਾ ਬਣਾਇਆ ਜਾਏਗਾ। ਪਰ ਬਾਅਦ ਵਿੱਚ ਜਦੋਂ ਕਿਸਾਨ ਉੱਥੋਂ ਆ ਜਾਂਦੇ ਨੇ ਤਾਂ ਫਿਰ ਬਾਅਦ ਵਿੱਚ ਇਹਨਾਂ ਗੱਲਾਂ ਦੇ ਉੱਤੇ ਟਾਲ ਮਟੋਲ ਹੋਣ ਲੱਗ ਜਾਂਦਾ। ਤਾਂ ਫਿਰ ਕਿਸਾਨਾਂ ਨੂੰ ਕੰਟਰੈਕਟ ਕਰਨ ਦੇ ਲਈ ਆਖਿਆ ਜਾਂਦਾ ਕਿ ਪੰਜ ਸਾਲ ਦਾ ਜੋ ਕੰਟਰੈਕਟ ਕੀਤਾ ਜਾਵੇ, ਤਾਂ ਕਿਤੇ ਨਾ ਕਿਤੇ ਜਿਹੜੀ ਹੈ ਗੱਲ ਬਣਦੀ ਨਜ਼ਰ ਆ ਰਹੀ ਸੀ। ਤਾਂ ਫਿਰ ਵੀ ਕਿਸਾਨ ਜਿਹੜੇ ਨੇ ਕੰਟਰੈਕਟ ਕਰਨ ਦੀ ਥਾਂ ਤੇ ਇਸ ਦੇ ਉੱਤੇ ਪੱਕਾ ਕਾਨੂੰਨ ਜਿਹੜਾ ਚਾਹੁੰਦੇ ਨੇ, ਕਿਉਂਕਿ ਉਹ ਕਿਸੇ ਵੀ ਤਰ੍ਹਾਂ ਦਾ ਸਮਝੌਤਾ ਜਿਹੜਾ ਆ ਉਹ ਨਹੀਂ ਹੁੰਦਾ। ਤਾਂ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹ ਵੀ ਜਿਹੜੀ ਗੱਲਬਾਤ ਕਰਨ ਦੇ ਵਿੱਚ ਰੁੱਝੇ ਨੇ। ਤਾਂ ਕਈ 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 ਮੀਟਿੰਗਾਂ ਹੁੰਦੀਆਂ ਨੇ, ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਪਰ ਉਸ ਦੇ ਵਿੱਚ ਇਹਨਾਂ ਮੀਟਿੰਗਾਂ ਦੇ ਵਿੱਚ ਕਿਸਾਨਾਂ ਦੀ ਜਿਹੜੀ ਹੈ ਉਹ ਹੱਲ ਹੁੰਦਾ ਨਹੀਂ ਨਜ਼ਰ ਆਉਂਦਾ। ਤਾਂ ਐਸਆਈਟੀ ਵੀ ਬੈਠਦੀ ਹੈ, ਕਮੇਟੀਆਂ ਵੀ ਬੈਠਦੀਆਂ ਨੇ, ਤਾਂ ਸੁਪਰੀਮ ਕੋਰਟ ਦੀ ਕਮੇਟੀ ਵੀ ਜਿਹੜੀ ਬੈਠਦੀ ਹੈ। ਤਾਂ ਕਿਤੇ ਨਾ ਕਿਤੇ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਹਰਿਆਣਾ ਤੇ ਕਿਸਾਨ ਜੋ shambhu border ਉੱਤੇ ਬੈਠੇ ਨੇ ਤਾਂ ਉਹ ਆਪਸ ਵਿੱਚ ਆਪਣਾ ਕੋਈ ਨਾ ਕੋਈ ਸਮਝੌਤਾ ਜਿਹੜਾ ਆ ਉਹ ਕਰ ਲੈਣ, ਤਾਂ ਜਿਹੜਾ ਆ ਲੋਕਾਂ ਨੂੰ ਆਉਣ ਵਾਲੀ ਆ ਦਿੱਕਤ ਉਸ ਤੋਂ ਨਿਜਾਤ ਜਿਹੜੀ ਆ ਪਾਈ ਜਾ ਸਕੇ। ਤਾਂ ਪਿਛਲੇ ਸਮੇਂ ਦੇ ਵਿੱਚ ਤਸਵੀਰਾਂ ਨਸ਼ਰ ਹੋਈਆਂ ਸਨ ਕਿ ਜੋ shambhu border ਦੇ ਰਾਹੀਂ ਦਿੱਲੀ ਨੂੰ ਜਾਂਦੇ ਨੇ ਤਾਂ ਉਹਨਾਂ ਨੂੰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਤਾਂ ਉੱਥੇ ਭੀੜ ਲੱਗਦੀ ਆ। ਤਾਂ ਇਸ ਉੱਤੇ ਹਾਈ ਕੋਰਟ ਨੇ ਖਾਲੀ ਕਰਵਾਉਣ ਦੇ ਵੀ ਹੁਕਮ ਦਿੱਤੇ ਸਨ, ਪਰ ਉੱਥੇ ਵੀ ਹਰਿਆਣਾ ਸਰਕਾਰ ਨੂੰ ਇਹ ਕਿਹਾ ਗਿਆ ਸੀ ਕਿਤੇ ਨਾ ਕਿਤੇ ਇਹਨੂੰ ਜਿਹੜਾ ਆਪਸੀ ਤੌਰ ਤੇ ਸੁਲਝਾ ਕੇ ਇਸ ਦਾ ਮਸਲਾ ਜਿਹੜਾ ਆ ਹੱਲ ਕੀਤਾ ਜਾਣਾ। ਤਾਂ ਹੁਣ ਕਿਸਾਨਾਂ ਨੂੰ ਵੀ ਬੈਠੇ ਲੰਬਾ ਸਮਾਂ ਹੋ ਗਿਆ ਸੀ, ਕਰੀਬ ਇੱਕ ਸਾਲ ਦਾ ਜਿਹੜਾ ਸਮਾਂ ਇਸ ਨੂੰ ਜਿਹੜਾ ਹੋ ਗਿਆ ਸੀ, ਪਰ ਫਿਰ ਵੀ ਇਸ ਦਾ ਹੱਲ ਜਿਹੜਾ ਆ ਉਹ ਲੱਗਦਾ ਨਹੀਂ ਨਜ਼ਰ ਆ ਰਿਹਾ ਸੀ, ਕਿਉਂਕਿ ਜੋ ਸਰਕਾਰਾਂ ਨੇ ਉਹ ਲਗਾਤਾਰ ਕਿਸਾਨਾਂ ਦੀਆਂ ਮੰਗਾਂ ਨੂੰ ਅਣਗੌਲਿਆ ਕਰਦੀ ਆਈ ਹੈ, ਅਜਿਹਾ ਕਿਸਾਨਾਂ ਦਾ ਜਿਹੜਾ ਆ ਉਹ ਕਹਿਣਾ ਆ। ਪਰ ਫਿਰ ਵੀ ਕਿਸਾਨ ਨੇ ਹੁਣ ਜਿਹੜਾ ਇੱਕ ਇਹ ਆਖਰੀ ਰਾਹ ਅਪਣਾਇਆ ਸੀ ਕਿ ਉਹ ਹੁਣ ਦਿੱਲੀ ਜਾ ਕੇ ਜਿਹੜਾ ਆ ਦਿੱਲੀ ਕੂਚ ਕਰਕੇ ਉਹ ਆਪਣੀਆਂ ਮੰਗਾਂ ਨੂੰ ਜਿਹੜਾ ਆ ਉਹ ਮਨਵਾਉਣ ਦੇ ਲਈ ਇਹ ਸੰਘਰਸ਼ ਦੇ ਰਾਹ ਪਏ ਨੇ। ਤਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਕਿ ਜੋ ਕਿਸਾਨ ਨੇ ਉਹ ਘੱਗਰ ਪੁਲ ਤੇ ਪਹੁੰਚ ਗਏ ਨੇ, ਉਹਨਾਂ ਵੱਲੋਂ ਜਿਹੜਾ ਆ ਲਗਾਤਾਰ ਅੱਗੇ ਵਧਿਆ ਜਾ ਰਿਹਾ। ਤਾਂ ਉਧਰੋਂ ਹਰਿਆਣਾ ਸਰਕਾਰ ਵੱਲੋਂ, ਹਰਿਆਣਾ ਦੀ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਇਸ ਨੂੰ ਹੋਰ ਅੱਗੇ ਨਾ ਲੰਘਿਆ ਜਾਵੇ, ਜੇਕਰ ਉਹ ਅੱਗੇ ਲੰਘਦੇ ਨੇ ਤਾਂ ਮਾਹੌਲ ਜਿਹੜਾ ਆ ਉਹ ਤਣਾਅਪੂਰਵਕ ਜਿਹੜਾ ਆ ਹੋ ਸਕਦਾ ਆ, ਹੋ ਸਕਦਾ ਕਿ ਪਹਿਲਾਂ ਦੀ ਤਰ੍ਹਾਂ ਅੱਥਰੂ ਗੈਸ ਛੱਡੇ ਜਾਣ, ਰਬੜ ਦੀਆਂ ਗੋਲੀਆਂ ਵਰ੍ਹਾਈਆਂ ਜਾਣ। ਤਾਂ ਕਿਤੇ ਨਾ ਕਿਤੇ ਜਿਹੜੀ ਹੈ ਪੁਲਿਸ ਵੀ ਅਲਰਟ ਹੈ, ਹਰਿਆਣਾ ਪ੍ਰਸ਼ਾਸਨ ਅਲਰਟ ਹੈ। ਤਾਂ ਉੱਥੇ ਹੀ ਜੋ ਮਨੋਹਰ ਲਾਲ ਖੱਟਰ ਦਾ ਬਿਆਨ ਵੀ ਪਿਛਲੇ ਸਮੇਂ ਦੇ ਵਿੱਚ ਆਇਆ ਸੀ, ਉਹਨਾਂ ਨੇ ਕਿਹਾ ਸੀ ਕਿ ਜੋ ਕਿਸਾਨ ਨੇ ਜੇਕਰ ਉਹ ਪੈਦਲ ਜਾਣ, ਕਿਸੇ ਵੀ ਟਰੈਕਟਰ ਟਰਾਲੀ ਨੂੰ ਨਾ ਲਿਜਾਣ, ਤਾਂ ਉਹਨਾਂ ਨੂੰ ਜਿਹੜਾ ਜਾਣ ਦਿੱਤਾ ਜਾਏਗਾ। ਤਾਂ ਫਿਰ ਹੁਣ ਵੱਡੀ ਜਿਹੜੀ ਹੈ ਸ਼ਰਤ ਰੱਖ ਦਿੱਤੀ ਗਈ ਹੈ। ਅੰਬਾਲਾ ਦੇ ਡੀਸੀ ਦਫ਼ਤਰ ਦੇ ਵਿੱਚੋਂ ਇੱਕ ਜੋ ਕਿ ਨੋਟਿਸ ਜਾਰੀ ਹੁੰਦਾ, ਤਾਂ ਜੋ ਹਰਿਆਣਾ ਦੇ ਵਿੱਚ ਤਾਂ ਲੱਗਣਾ ਹੀ ਸੀ ਜਾਂ ਬਾਰਡਰ ਦੇ ਉੱਤੇ ਲੱਗਣਾ ਹੀ ਸੀ ਹਰਿਆਣਾ ਵਾਲੀ ਸਾਈਡ ਤੇ, ਤਾਂ ਉਹ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਜਿਹੜਾ ਆ ਉਹ ਲੱਗਿਆ, ਜਿਸ ਦੇ ਉੱਤੇ ਕਿਸਾਨਾਂ ਨੇ ਵੱਡੇ ਸਵਾਲ ਚੁੱਕੇ ਸਨ, ਵੱਡੇ ਜਿਹੜੇ ਨੇ ਉਹ ਗੱਲਾਂ ਕਹੀਆਂ ਸਨ ਕਿ ਪੰਜਾਬ ਦੇ ਵਿੱਚ ਹੁਣ ਹਰਿਆਣੇ ਦਾ ਕਬਜ਼ਾ ਹੈ ਤੇ ਆਖਿਰਕਾਰ ਪੰਜਾਬ ਪੁਲਿਸ ਜਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਆਖਿਰ ਉਹ ਕੀ ਕਰ ਰਹੇ ਨੇ। ਤਾਂ ਉੱਥੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਵੀ ਜਿਹੜਾ ਆ ਸਵਾਲੀਆ ਨਿਸ਼ਾਨ ਜਿਹੜਾ ਲੱਗਦਾ, ਤਾਂ ਵਿਰੋਧੀ ਧਿਰਾਂ ਦੇ ਜੋ ਨੇਤਾ ਨੇ ਇਸ ਦੇ ਉੱਤੇ ਵੱਡੇ ਸਵਾਲ ਚੱਕਦੇ ਵੀ ਨਜ਼ਰ ਆਏ ਨੇ। ਤਾਂ ਹੁਣ ਜੋ ਕਿਸਾਨ ਨੇ ਉਹ ਲਗਾਤਾਰ ਦਿੱਲੀ ਕੂਚ ਲਈ, ਦਿੱਲੀ ਲਈ ਰਵਾਨਾ ਜਿਹੜੇ ਨੇ ਉਹ ਹੋਏ ਨੇ, ਸੰਘਰਸ਼ ਦੇ ਰਾਹ ਪਏ ਨੇ, ਤਾਂ ਉਹ ਹੁਣ ਦਿੱਲੀ ਜਾਏ ਤੋਂ ਬਿਨਾਂ ਪਿੱਛੇ ਨਹੀਂ ਮੁੜਨ ਲੱਗੇ। ਤਾਂ ਦੂਸਰੇ ਪਾਸਿਓਂ ਹਰਿਆਣਾ ਵੱਲੋਂ, ਹਰਿਆਣਾ ਪ੍ਰਸ਼ਾਸਨ ਵੱਲੋਂ, ਹਰਿਆਣਾ ਸਰਕਾਰ ਵੱਲੋਂ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਹੈ। ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਉਹਨਾਂ ਨੂੰ ਇਜਾਜ਼ਤ ਲੈਣੀ ਪਏਗੀ। ਤਾਂ ਹੁਣ ਇਹ ਦੇਖਣਾ ਹੋਏਗਾ ਕਿ ਆਖਿਰਕਾਰ ਕਿਸਾਨ ਦਿੱਲੀ ਪਹੁੰਚਦੇ ਹਨ ਜਾਂ ਨਹੀਂ।